Welcome students, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਭਾਸ਼ਾ ਵਿਗਿਆਨ ਬਾਰੇ ਜਾਣਾਂਗੇ। ਸਭ ਤੋਂ ਪਹਿਲਾਂ ਅਸੀਂ ਦੇਖਾਂਗੇ ਭਾਸ਼ਾ ਵਿਗਿਆਨ ਹੁੰਦਾ ਕੀ ਆ। ਭਾਸ਼ਾ ਦਾ ਇੱਕ ਵਿਗਿਆਨਕ ਅਧਿਐਨ, ਇਸ ਨੂੰ ਭਾਸ਼ਾ ਵਿਗਿਆਨ ਬੋਲਿਆ ਜਾਂਦਾ ਹੈ। ਐਚ ਏ ਗਲੀਸਨ ਨੇ ਇਸ ਬਾਰੇ ਕੀ ਕਿਹਾ ਹੈ ਕਿ ਭਾਸ਼ਾ ਵਿਗਿਆਨ ਇੱਕ ਇਸ ਤਰ੍ਹਾਂ ਦਾ ਵਿਗਿਆਨ ਆ ਜਿਹੜਾ ਆਂਤਰਿਕ ਸੰਰਚਨਾ ਦੀ ਦ੍ਰਿਸ਼ਟੀ ਤੋਂ ਕਿਸੇ ਭਾਸ਼ਾ ਨੂੰ ਸਮਝਣ ਦਾ ਯਤਨ ਕਰਦਾ ਹੈ। ਆਂਤਰਿਕ ਸੰਰਚਨਾ ਮੀਨਜ਼ ਇਹਦੀ ਬਣਤਰ ਇਸ ਤਰ੍ਹਾਂ ਦੀ ਹੁੰਦੀ ਆ ਕਿ ਜਿਹਦੇ ਰਾਹੀਂ ਅਸੀਂ ਕਿਸੇ ਵੀ ਭਾਸ਼ਾ ਨੂੰ ਆਸਾਨੀ ਨਾਲ ਸਮਝ ਸਕਦੇ ਹਾਂ। ਤਾਂ ਸਾਨੂੰ ਭਾਸ਼ਾ ਨੂੰ ਸਮਝਣ ਲਈ ਭਾਸ਼ਾ ਵਿਗਿਆਨ ਵਿੱਚ ਦੀ ਹੋ ਕੇ ਜਾਣਾ ਪਊਗਾ, ਤਾਂ ਅਸੀਂ ਆਸਾਨੀ ਨਾਲ ਜਿਹੜੀ ਭਾਸ਼ਾ ਹੈ ਉਹ ਸਮਝ ਸਕਦੇ ਹਾਂ। ਇਸ ਦੇ ਖੇਤਰ ਦੇ ਵਿੱਚ ਜਿਹੜੀਆਂ ਪੰਜਾਬੀ ਭਾਸ਼ਾ ਦੇ ਰੂਲ ਜੇ ਅਸੀਂ ਸਮਝਣੇ ਜਾਂ ਪੰਜਾਬੀ ਭਾਸ਼ਾ ਨੂੰ ਸਮਝਣਾ ਤਾਂ ਇਸ ਦੇ ਖੇਤਰ ਸਮਝਣੇ ਪੈਣਗੇ। ਤਾਂ ਭਾਸ਼ਾ ਵਿਗਿਆਨ ਦੇ ਖੇਤਰਾਂ ਦੇ ਵਿੱਚ ਧੁਨੀ ਵਿਗਿਆਨ ਆਉਂਦਾ ਸਭ ਤੋਂ ਪਹਿਲਾਂ, ਧੁਨੀ ਗ੍ਰਾਮ, ਵਿਆਕਰਨ ਆਉਂਦੀ ਹੈ, ਫਿਰ ਅਰਥ ਵਿਗਿਆਨ ਆਉਂਦਾ ਹੈ, ਵਾਕ ਵਿਗਿਆਨ ਆਉਂਦਾ, ਸ਼ਬਦ ਭੰਡਾਰ। ਇਹ ਭਾਸ਼ਾ ਵਿਗਿਆਨ ਦਾ ਜਿਹੜਾ ਹਿੱਸਾ ਨੇ ਸਾਰੀਆਂ ਚੀਜ਼ਾਂ। ਤਾਂ ਕਾਲਾ ਸਿੰਘ ਬੇਦੀ ਨੇ ਜਿਹੜੇ ਉਹਨਾਂ ਨੇ ਭਾਸ਼ਾ ਵਿਗਿਆਨ ਦੇ ਮੁੱਖ ਖੇਤਰ ਜਿਹੜੇ ਦੱਸੇ ਨੇ, ਦੋ ਤਰ੍ਹਾਂ ਦੇ ਖੇਤਰ ਨੇ, ਇੱਕ ਮੁੱਖ ਅਤੇ ਇੱਕ ਗੌਣ। ਜਿਹੜੇ ਮੁੱਖ ਖੇਤਰ ਨੇ ਉਹਨਾਂ ਦੇ ਵਿੱਚ ਮਨੁੱਖੀ ਭਾਸ਼ਾ ਦਾ ਅਧਿਐਨ ਕਰਨਾ ਇਸ ਦੇ ਖੇਤਰ 'ਚ ਆਉਂਦਾ ਏ, ਭਾਸ਼ਾ ਵਿਸ਼ੇਸ਼ ਦੇ ਇਤਿਹਾਸ ਦਾ ਅਧਿਐਨ ਕਰਨਾ ਅਤੇ ਉਸਦੇ ਓਰੀਜਨ ਦਾ ਪਤਾ ਲਾਉਣਾ ਕਿ ਇਹ ਜਿਹੜੀ ਉਤਪੱਤੀ ਹੈ ਇਹਦੀ ਕਿੱਥੋਂ ਹੋਈ, ਫਿਰ ਤੁਲਨਾ ਕਰਨੀ ਪ੍ਰਾਚੀਨ ਅਤੇ ਆਧੁਨਿਕ ਭਾਸ਼ਾਵਾਂ ਦੀ। ਇਹ ਕੀ ਨੇ? ਮੁੱਖ ਖੇਤਰ ਨੇ ਭਾਸ਼ਾ ਵਿਗਿਆਨ ਦੇ। ਜਿਹੜੇ ਗੌਣ ਖੇਤਰ ਨੇ ਉਹਨਾਂ ਦੇ ਵਿੱਚ ਭਾਸ਼ਾ ਦੀ ਉਤਪੱਤੀ, ਭਾਸ਼ਾ ਦਾ ਵਰਗੀਕਰਨ, ਭੂਗੋਲਿਕ ਜਿਹੜੀ ਭਾਸ਼ਾ ਰੀਜਨਲ ਲੈਂਗੁਏਜ ਬੋਲਦੇ ਹਾਂ ਅਸੀਂ, ਕਾਲਕ੍ਰਮਿਕ ਭਾਸ਼ਾ ਵਿਗਿਆਨ, ਸਮੇਂ ਅਨੁਸਾਰ ਜਿਹੜੀ ਭਾਸ਼ਾ ਚੱਲਦੀ ਆ, ਪੂਰਵ ਇਤਿਹਾਸ ਕਾਲ ਖੋਜ ਅਤੇ ਲਿਪੀ, ਟੈਨੋਟਿਕਸ ਅਤੇ ਡਾਇਲੈਕਟਿਕ ਜਿਓਗ੍ਰਾਫੀ। ਇਹ ਜਿਹੜੀਆਂ ਚੀਜ਼ਾਂ ਨੇ ਇਹ ਸਾਰੀਆਂ ਭਾਸ਼ਾ ਵਿਗਿਆਨ ਦੇ ਗੌਣ ਖੇਤਰ 'ਚ ਆਉਂਦੀਆਂ ਨੇ। ਤਾਂ ਇਹ ਸੀਗੀ ਭਾਸ਼ਾ ਵਿਗਿਆਨ ਬਾਰੇ ਜਾਣਕਾਰੀ। ਆਉਣ ਵਾਲੀਆਂ ਵੀਡੀਓ ਦੇ ਵਿੱਚ ਅਸੀਂ ਇਸ ਨੂੰ ਅੱਗੇ ਵਿਸਥਾਰ ਸਹਿਤ ਕਰਾਂਗੇ, ਤਾਂ ਬਣੇ ਰਹੋ ਚੈਨਲ ਦੇ ਨਾਲ। ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰੋ, ਬੈਲ ਨੋਟੀਫਿਕੇਸ਼ਨ ਦਬਾਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਮਿਲਦੇ ਹਾਂ ਫੇਰ ਨੈਕਸਟ ਵੀਡੀਓ ਦੇ ਵਿੱਚ। Okay, thanks.